ਫਗਵਾੜਾ ਵਿਖੇ ਚੋਰੀਆਂ ਹੋਣ ਦਾ ਸਿਲਸਿਲਾ ਰੁਕਣ ਦਾ ਨਾਮ ਨਹੀਂ ਲੈ ਰਿਹਾ। ਚੋਰਾਂ ਵੱਲੋਂ ਆਏ ਦਿਨ ਬੇਖੌਫ ਹੋ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਤਾਜ਼ਾ ਵਾਰਦਾਤ ਮਾਡਲ ਟਾਊਨ ਵਿਖੇ ਗੁਰਦੁਆਰਾ ਸਿੰਘ ਸਭਾ ਨਜ਼ਦੀਕ ਸਥਿਤ ਦਾਦਰਾ ਜਨਰਲ ਸਟੋਰ ਤੇ ਵਾਪਰੀ, ਜਿੱਥੇ ਚੋਰ ਰਾਤ ਸਮੇਂ ਸ਼ਟਰ ਤੋੜ ਕੇ ਸਮਾਨ ਸਮੇਤ ਕੈਮਰੇ ਵੀ ਨਾਲ ਲੈ ਗਏ। ਇਸ ਮੌਕੇ ਦੁਕਾਨ ਦੇ ਮਾਲਕ ਨੇ ਦੱਸਿਆ ਕਿ ਜਦੋਂ ਉਹਨਾਂ ਨੇ ਸਵੇਰੇ ਆ ਕੇ ਵੇਖਿਆ ਤਾਂ ਸ਼ਟਰ ਕੱਟਿਆ ਹੋਇਆ ਸੀ ਅਤੇ ਸ਼ੀਸ਼ਾ ਤੋੜਿਆ ਹੋਇਆ ਸੀ, ਜਿਸ ਤੋਂ ਬਾਅਦ ਉਹਨਾਂ ਅੰਦਰ ਆ ਕੇ ਵੇਖਿਆ ਤਾਂ ਤਕਰੀਬਨ 1.5 ਲੱਖ ਦਾ ਸਮਾਨ ਚੋਰੀ ਹੋ ਚੁੱਕਾ ਸੀ। ਦੁਕਾਨ ਮਾਲਕ ਨੇ ਚੋਰਾਂ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ।
ਇਹ ਮਾਡਲ ਟਾਊਨ ਹੈ ਜੀ।
ਹਾਂਜੀ।
ਗੁਰਦੁਆਰਾ ਸਿੰਘ ਸਭਾ ਦੇ ਨਾਲ ਹੈ ਜੀ।
ਕੀ ਨਾਂ 'ਤੇ ਹੈ ਦੁਕਾਨ?
ਇਹ ਦਾਦਰਾ ਜੀ।
ਸਰ, ਕੀ ਮਾਮਲਾ ਕੀ ਸਾਰਾ ਦੱਸ ਦਿਓ।
ਮਾਮਲਾ ਦੇਖੋ ਜੀ, ਸਵੇਰੇ ਮੈਂ ਦੁੱਧ ਲੈ ਕੇ ਆਇਆ ਤੇ 6 ਵਜੇ ਆ ਕੇ ਦੇਖਿਆ ਤੇ ਸ਼ਟਰ ਟੁੱਟਿਆ ਹੋਇਆ ਸੀ ਜੀ। ਸ਼ਟਰ ਖੁੱਲ੍ਹਾ ਆਇਆ ਸੀ ਤੇ ਸ਼ੀਸ਼ਾ ਟੁੱਟਾ ਆਇਆ ਸੀ ਜੀ। ਸ਼ੀਸ਼ਾ ਟੁੱਟਿਆ ਤੇ ਜਦੋਂ ਦੇਖਿਆ ਤੇ ਅੰਦਰ ਤੇ ਸਾਰਾ ਕੁਛ ਅੰਦਰੋਂ ਸ਼ੀਸ਼ਾ ਟੁੱਟਾ ਆਇਆ ਸੀ। ਅੰਦਰ ਜੋ ਦੇਖਿਆ ਨਾ ਜੀ ਤੇ ਪ੍ਰਿੰਟਰ ਵੀ ਹੈ ਨਹੀਂ, ਕੈਮਰਾ ਵੀ ਚੁੱਕ ਕੇ ਲੈ ਗਏ, ਚੋਕਲੇਟਾਂ, ਪਰਫਿਊਨ, ਘੇ, ਤੇਲ, ਜਿੰਨੀਆਂ ਮਹਿੰਗੀਆਂ ਚੀਜ਼ਾਂ ਸੀ ਸਾਰੀਆਂ ਲੈ ਗਏ ਜੀ ਚੁੱਕ ਕੇ।
ਸਰ, ਲਗਭਗ ਟੋਟਲ ਕਿੰਨਾ ਕੁ ਨੁਕਸਾਨ ਹੋ ਗਿਆ ਆਪਣਾ?
ਟੋਟਲ ਇਹ ਹੈਗਾ ਜੀ ਘੱਟੋ ਘੱਟ 1.5 ਲੱਖ ਦਾ ਹੈ ਜੀ, ਘੱਟੋ ਘੱਟ।
ਅਤੇ ਕੈਸ਼ ਵਗੈਰਾ ਵੀ ਸੀਗਾ?
ਕੈਸ਼ ਸੀਗਾ 5000 ਰੁਪਈਆ ਪਿਆ ਸੀ ਜੀ। ਭਾਨ, ਪਰਚੀਆਂ ਜਿਹੜੀਆਂ ਖੁੱਲ੍ਹੀਆਂ ਰੱਖੀ ਦੀਆਂ ਜੀ।
ਕੋਈ CCTV ਕੈਮਰੇ 'ਚ ਆਇਆ ਹੋਵੇ ਵਿਅਕਤੀ?
ਨਹੀਂ ਜੀ, ਉਹ 'ਚ ਤਾਂ ਪਤਾ ਨਹੀਂ ਜੀ। ਕੈਮਰਾ ਵੀ ਜਿਹੜਾ ਸੀਗਾ ਉਹ ਵੀ ਚੁੱਕ ਕੇ ਲੈ ਗਏ।
ਕੈਮਰੇ ਤੋੜ ਗਏ?
ਹਾਂਜੀ, ਕੈਮਰਾ ਚੁੱਕ ਕੇ ਹੀ ਲੈ ਗਿਆ ਜੀ, ਨਾਲ ਕੈਮਰਾ ਵੀ ਲੈ ਗਏ ਤੇ ਸਕੈਨਰ ਜਿਹੜਾ ਸੀਗਾ ਇੱਥੇ ਪਿਆ, ਉਹ ਵੀ ਲੈ ਗਿਆ ਜੀ, ਪ੍ਰਿੰਟਰ।
ਅਤੇ ਇਸ ਮਾਮਲੇ ਦੀ ਪੁਲਿਸ ਨੂੰ ਸ਼ਿਕਾਇਤ ਕੀਤੀ?
ਪੁਲਿਸ ਨੂੰ ਸ਼ਿਕਾਇਤ ਕੀਤੀ ਹੈ ਜੀ, ਉਹ ਆਏ ਸੀ, ਦੇਖ ਕੇ ਚਲੇ ਗਏ ਆ ਜੀ।
ਅਤੇ ਜਿੱਦਾਂ ਹੁਣ ਸ਼ਹਿਰ ਦੇ ਵਿੱਚ ਬਹੁਤ ਜ਼ਿਆਦਾ ਚੋਰੀ ਦੀਆਂ ਵਾਰਦਾਤਾਂ ਹੁੰਦੀਆਂ ਸਰ, ਅਤੇ ਪ੍ਰਸ਼ਾਸਨ ਕੋਲ ਅੱਗੇ ਆਪਣਾ ਮੰਗ ਰੱਖਦੇ ਹਾਂ ਸਰ।
ਹਾਂਜੀ। ਮੰਗ ਇਹੀ ਹੈ ਕਿ ਜੀ ਆ ਜਿਹੜਾ ਇੱਦਾਂ ਦਾ ਇਹ ਹੋ ਰਿਹਾ ਜੀ, ਕਿਸੇ ਨਾਲ ਵੀ ਨਾ ਹੋਵੇ ਜਿੱਦਾਂ ਸਾਡੇ ਨਾਲ ਹੋਏ ਜੀ। ਅਸੀਂ ਬਹੁਤ ਗਰੀਬ ਬੰਦੇ ਆ, ਆਪਣੀ ਸਵੇਰੇ ਤੋਂ ਸ਼ਾਮ ਤੇ ਆ ਕੇ ਮਿਹਨਤ ਕਰਦੇ ਆ ਤੇ ਆ ਸਾਡੇ ਨਾਲ ਬਹੁਤ ਧੱਕਾ ਹੋ ਗਿਆ ਜੀ।
ਸਰ, ਆਪਾਂ ਨੂੰ ਇਤਲਾਹ ਕਿੰਨੇ ਕੁ ਵਜੇ ਮਿਲੀ ਹੈ?
ਇਤਲਾਹ ਮੈਂ ਜੀ ਸਵੇਰੇ 6 ਵਜੇ ਆਇਆ ਤੇ 6 ਵਜੇ ਆ ਕੇ ਦੇਖਿਆ ਤੇ ਪੁਲਿਸ ਵਾਲਿਆਂ ਨੂੰ ਫੋਨ ਕੀਤਾ ਜੀ, ਉਹ ਆਏ ਆ ਤੇ ਦੇਖ ਕੇ ਚਲੇ ਗਏ ਆ ਜੀ।
ਅਤੇ ਸ਼ਟਰ ਵਗੈਰਾ ਪੱਟ ਪੱਟ ਕੇ ਆਏ ਅੰਦਰ?
ਸ਼ਟਰ ਅੰਦਰ ਪੱਟ ਕੇ ਫੇਰ ਅੰਦਰ ਵੜੇ ਆ ਜੀ ਅਸੀਂ। ਉਹ ਤੇ ਸਾਰਾ ਖੁੱਲ੍ਹਿਆ ਸੀ, ਸ਼ੀਸ਼ਾ ਵੀ ਤੋੜਿਆ ਸੀ, ਫੇਰ ਅੰਦਰ ਅਸੀਂ ਆਏ ਆ, ਦੇਖਿਆ ਤਾਂ ਸਾਰਾ ਕੁਝ ਖਿਲਰਿਆ ਪਿਆ, ਗੱਲਾ ਵੀ ਖੁੱਲ੍ਹਾ ਪਿਆ। ਇਹ 'ਚੋਂ ਉਹ ਸਿਮ ਜਿਹੜੇ ਕਾਰਡ ਹੁੰਦੇ ਆ ਬੈਂਕ ਦੇ, ਉਹ ਵੀ ਬਟੂਏ 'ਚੋਂ ਕੱਢ ਕੇ ਲੈ, ਕ੍ਰੈਡਿਟ ਕਾਰਡ ਵੀ ਕੱਢ ਕੇ ਲੈ ਗਏ।
ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।